ਹਾਂਜੀ ਮੈਡਮ, ਕੀ ਮਾਮਲਾ ਜੀ ਇਹ?
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤਾਂ ਸਾਹਮਣੇ ਲਿਆਂਦੇ ਜਾਣਗੇ।
ਠੀਕ ਹੈ।
ਹਾਂਜੀ।